ਵੀਰ ਬਜਰੰਗੇ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਕਿ ਇਸ ਮਹਾਨ ਪਰਵ ਨੂੰ ਮਨਾਉਣ ਵਾਸਤੇ ਸ਼ੰਕਰ ਡਰਾਮਾਟਿਕ ਕਲੱਬ ਇਤਵਾਰ 21 ਜਨਵਰੀ ਨੂੰ ਦੁਪਹਿਰ 12 ਵਜੇ ਤੋਂ 2 ਵਜੇ ਦੇ ਵਿੱਚ ਇਸੇ ਮੰਚ ਤੋਂ ਇੱਕ ਵਿਸ਼ਾਲ ਤੇ ਭਵਯ ਸ਼ੋਭਾ ਯਾਤਰਾ ਦਾ ਆਯੋਜਨ ਕਰਨ ਜਾ ਰਹੀ ਹੈ।
ਸ਼ੰਕਰ ਡਰਾਮੈਟਿਕ ਕਲੱਬ ਮੁਨਸੀਪਲ ਕਲੋਨੀ ਦੀ ਤਰਫੋਂ ਜੈ ਸ਼ੰਕਰ ਸ਼ਸ਼ੀ ਸ਼ਰਮਾ ਅਤੇ ਪ੍ਰਧਾਨ ਕਮਲ ਕੁਮਾਰ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਬੈਠਕ ਦਾ ਆਯੋਜਨ ਕੀਤਾ ਗਿਆ। ਦੱਸ ਦਈਏ, 22 ਜਨਵਰੀ ਸੋਮਵਾਰ ਨੂੰ ਪੌਸ਼ ਸ਼ੁਕਲ ਇਕਾਦਸ਼ੀ ਦੇ ਦਿਨ ਜਿਹੜਾ ਹੈ ਸ਼੍ਰੀ ਰਾਮ ਭੂਮੀ ਦੇ ਵਿੱਚ, ਅਯੋਧਿਆ ਧਾਮ ਦੇ ਵਿੱਚ ਰਾਮ ਲੱਲਾ ਦੀ ਜਿਹੜੀ ਹੈ ਪ੍ਰਾਣ ਪ੍ਰਤਿਸ਼ਠਾ ਦਾ ਸਮਾਗਮ ਹੋਣ ਜਾ ਰਿਹਾ। ਉਸ ਦਿਨ ਨੂੰ ਲੈ ਕੇ ਰਾਮਮਈ, ਭਗਵਾਨ ਸ਼੍ਰੀ ਰਾਮ ਦੇ ਰੰਗ ਦੇ ਵਿੱਚ ਰੰਗਣ ਦੇ ਲਈ 21 ਜਨਵਰੀ ਨੂੰ, ਰਵੀਵਾਰ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਮਹਾਸਚਿਵ ਵਿਕਾਸ ਸ਼ਰਮਾ ਜਿਹੜੇ ਨੇ, ਉਹਨਾਂ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸ਼ੋਭਾ ਯਾਤਰਾ ਜਿਹੜੀ ਹੈ ਉਸ ਦੀ ਤਿਆਰੀ ਲਗਭਗ ਹੋ ਚੁੱਕੀ ਹੈ ਅਤੇ ਸ਼ਸ਼ੀ ਸ਼ਰਮਾ ਨੇ ਇਲਾਕਾ ਨਿਵਾਸੀਆਂ ਨੂੰ ਜਿਹੜਾ ਹੈ, ਨਿਰਦੇਸ਼ਕ ਸ਼ਸ਼ੀ ਸ਼ਰਮਾ ਨੇ ਇਲਾਕਾ ਨਿਵਾਸੀਆਂ ਨੂੰ ਅਤੇ ਵੱਖ-ਵੱਖ ਸੰਸਥਾਵਾਂ ਨੂੰ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਹੋਣ ਦੀ ਅਪੀਲ ਕੀਤੀ, ਤਾਂ ਜੋ ਰਲ ਮਿਲ ਕੇ ਸਾਰੇ ਪ੍ਰਾਣ ਪ੍ਰਤਿਸ਼ਠਾ ਦਾ ਜਿਹੜਾ ਸਮਾਗਮ ਹੋਣ ਜਾ ਰਿਹਾ, ਪ੍ਰਭੂ ਸ਼੍ਰੀ ਰਾਮ ਦੇ ਜਿਹੜੇ ਗੁਣਗਾਨ ਹੈ ਉਹ ਕਰੀਏ। ਇਸ ਮੌਕੇ ਤੇ ਜਿਹੜੇ ਨੇ ਤਮਾਮ ਕਮੇਟੀ ਮੈਂਬਰ ਮੌਜੂਦ ਰਹੇ।
ਸਭ ਤੋਂ ਪਹਿਲਾਂ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਨਾ। ਹਰ ਉਸ ਸਨਾਤਨ ਧਰਮ ਪ੍ਰੇਮੀ ਵਾਸਤੇ ਬੜਾ ਹੀ ਸੁਭਾਗੇ ਦਾ ਵਕਤ ਹੈ। ਪਰਸੋਂ 22 ਜਨਵਰੀ ਨੂੰ ਹਿੰਦੁਸਤਾਨ ਹੀ ਨਹੀਂ, ਪੂਰੇ ਵਿਸ਼ਵ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੇ ਉਪਲਕਸ਼ ਵਿੱਚ ਆਪਣੇ ਆਪਣੇ ਢੰਗ ਨਾਲ ਖੁਸ਼ੀਆਂ ਮਨਾਈਆਂ ਜਾ ਰਹੀਆਂ। ਦੂਸਰੇ ਸ਼ਬਦਾਂ 'ਚ ਮੈਂ ਕਹਾਂਗਾ, ਸਹੀ ਮਾਇਨੇ 'ਚ ਭਗਵਾਨ ਰਾਮ ਜੀ ਬਨਵਾਸ ਕੱਟ ਕੇ 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਪ੍ਰਵੇਸ਼ ਕਰਨ ਜਾ ਰਹੇ ਹੈ। ਭਗਵਾਨ ਸ਼੍ਰੀ ਰਾਮ ਲੱਲਾ ਜੀ ਦੀ ਗਰਭ ਗ੍ਰਹਿ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਜਿਹੜੀ ਕਿ 22 ਜਨਵਰੀ ਨੂੰ ਹੋਣ ਜਾ ਰਹੀ ਹੈ। ਅਸੀਂ ਸ਼ੰਕਰ ਡਰਾਮਾਟਿਕ ਕਲੱਬ ਦੇ ਸਾਰੇ ਸਦੱਸਿਆਂ ਨੇ ਇਹ ਨਿਰਣੇ ਲਿੱਤਾ ਕਿ ਇਸ ਮਹਾਨ ਪਰਵ ਨੂੰ ਮਨਾਉਣ ਵਾਸਤੇ ਸ਼ੰਕਰ ਡਰਾਮਾਟਿਕ ਕਲੱਬ ਇਤਵਾਰ 21 ਜਨਵਰੀ ਨੂੰ ਦੁਪਹਿਰ 12 ਵਜੇ ਤੋਂ 2 ਵਜੇ ਦੇ ਵਿੱਚ ਇਸੇ ਮੰਚ ਤੋਂ ਇੱਕ ਵਿਸ਼ਾਲ ਤੇ ਭਵਯ ਸ਼ੋਭਾ ਯਾਤਰਾ ਦਾ ਆਯੋਜਨ ਕਰਨ ਜਾ ਰਹੀ ਹੈ। ਮੈਂ 7Seas News channel ਦੇ ਮਾਧਿਅਮ ਦੇ ਰਾਹੀਂ ਇਲਾਕਾ ਨਿਵਾਸੀਆਂ ਨੂੰ, ਹਰ ਉਸ ਮੰਦਿਰ, ਆਸ਼ਰਮ, ਸਮਾਜ ਸੇਵੀ ਤੇ ਧਾਰਮਿਕ ਸੰਸਥਾਵਾਂ ਨੂੰ ਸਾਡੇ ਪ੍ਰਧਾਨ ਜੀ ਕਮਲ ਜੀ, ਜਨਰਲ ਸੈਕਟਰੀ ਸਾਡੇ ਵਿਕਾਸ ਜੀ, ਸੁਸ਼ੀਲ ਜੀ, ਰਾਜੀਵ ਜੀ, ਇਹਨਾਂ ਨੇ ਭਿੰਨ ਭਿੰਨ ਸੰਸਥਾਵਾਂ ਨਾਲ ਸੰਪਰਕ ਕੀਤਾ ਹੈ। ਯੁਵਾ ਰਾਜਪੂਤ ਸੰਗਠਨ, ਵਿਸ਼ਵਕਰਮਾ ਸਭਾ, ਕਸ਼ਯਪ ਸਭਾ, ਹਰ ਮੰਦਰਾਂ ਦੇ ਵਿੱਚ ਅਸੀਂ ਜਾ ਕੇ ਇਹਨਾਂ ਨੂੰ ਨਿਵੇਦਨ ਕੀਤਾ ਹੈ ਕਿ ਪਰਸੋਂ ਜਿਹੜੀ ਸ਼ੰਕਰ ਡਰਾਮੈਟਿਕ ਕਲੱਬ ਭਵਯ ਯਾਤਰਾ ਕੱਢਣ ਜਾ ਰਹੀ ਹੈ, ਇਹ ਸਾਰੇ ਆ ਕੇ ਸਾਡਾ ਸਹਿਯੋਗ ਦੇਣ, ਤਾਂ ਕਿ ਅਸੀਂ ਇਸ ਦਿਨ ਨੂੰ, ਇਸ ਇਲਾਕੇ ਨੂੰ ਭਗਵਾਨ ਰਾਮ ਜੀ ਦੇ ਜੈਕਾਰਿਆਂ ਦੇ ਨਾਲ ਜੈ ਘੋਸ਼ ਕਰਦੇ ਹੋਏ ਪੂਰਾ ਰਾਮਮਈ ਬਣਾਈਏ। ਮੈਂ ਸ਼ੰਕਰ ਡਰਾਮੈਟਿਕ ਕਲੱਬ ਵੱਲੋਂ ਸਾਡੇ ਸੀਨੀਅਰ ਚੇਅਰਮੈਨ ਸਾਡੇ ਵਿੱਚ ਮੋਤੀ ਲਾਲ ਪ੍ਰਧਾਨ ਜੀ, ਸਾਡੇ ਸੀਨੀਅਰ ਸੁਰੇਸ਼ ਭਾਟੀਆ ਜੀ, ਇਹ ਵੀ ਵਿਸ਼ੇਸ਼ ਰੂਪ ਤੇ ਆਏ। ਸਾਰਿਆਂ ਦੇ ਵਿੱਚ ਬਹੁਤ ਉਤਸ਼ਾਹ ਹੈ। ਮੈਂ ਕਲੱਬ ਦੇ ਸਾਰੇ ਸਦੱਸਿਆਂ ਦਾ ਇਸ ਉਤਸ਼ਾਹ ਤੇ ਇਸ ਭਵਯ ਆਯੋਜਨ ਨੂੰ ਲੈ ਕੇ ਮੈਂ ਇੱਕ ਵਾਰੀ ਧੰਨਵਾਦ ਕਰਦਾ ਤੇ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਇਲਾਕਾ ਨਿਵਾਸੀਆਂ ਨੂੰ ਨਿਵੇਦਨ ਕਰਦਾ, ਖਾਸ ਕਰ ਯੁਵਾ ਪੀੜ੍ਹੀ ਨੂੰ, ਆਓ ਅਸੀਂ ਸਾਰੇ ਰਲ ਮਿਲ ਕੇ ਭਗਵਾਨ ਰਾਮ ਜੀ ਦੇ ਇਸ ਕਾਰਜ ਨੂੰ ਭਵਯ ਤਰੀਕੇ ਨਾਲ ਮਨਾਈਏ। ਆਪਣੇ ਆਪਣੇ ਘਰ ਦੇ ਵਿੱਚ ਭਗਵਾਨ ਬਜਰੰਗ ਬਲੀ ਜੀ ਦੀ ਧਵਜਾ, ਪਤਾਕਾ ਫਹਿਰਾਈਏ, ਦੀਪ ਮਾਲਾ ਕਰਕੇ, ਮਿਠਾਈਆਂ ਵੰਡ ਕੇ, ਜਿਸ ਤਰ੍ਹਾਂ ਅਸੀਂ ਦੀਵਾਲੀ ਮਨਾਉਂਦੇ ਹਾਂ, ਇਹ ਦੀਵਾਲੀ ਇੱਕ ਵਿਸ਼ੇਸ਼ ਹੈ। ਆਓ ਸਾਰੇ ਰਲ ਕੇ ਮਨਾਈਏ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।